ਇਹ ਪਸ਼ੂਆਂ ਵਾਸਤੇ ਚਾਰਾ ਬਠਿੰਡੇ ਜ਼ਿਲ੍ਹੇ ਤੋਂ ਆਏ ਆ, ਪਿੰਡ ਗੋਬਿੰਦਪੁਰਾ ਜੀ, ਪਰ ਇੱਥੇ ਕੋਈ ਮੰਤਰੀ ਪਹੁੰਚਿਆ, ਉਹਦੇ ਕਰਕੇ ਟਰਾਲਾ ਅੱਗੇ ਨਹੀਂ ਲਿਜਾਣ ਦੇ ਰਹੇ। ਇਸ ਕਰਕੇ ਸਾਨੂੰ ਉਹ ਮੋੜ ਤੋਂ ਉੱਥੇ ਤੱਕ ਜਾ ਕੇ ਲਿਜਾਣਾ ਪੈ ਰਿਹਾ।
ਨਹੀਂ, ਉਹ ਤੁਹਾਡੇ ਟਰਾਲੇ ਉੱਥੇ ਕਿਹਨਾਂ ਨੇ ਰੋਕੇ ਜੀ?
ਪ੍ਰਸ਼ਾਸਨ ਨੇ ਜੀ।
ਪ੍ਰਸ਼ਾਸਨ ਨੇ ਰੋਕੇ ਬਾਈ।
ਉਹ ਕਹਿੰਦੇ ਜਿੰਨਾ ਟਾਈਮ ਮੰਤਰੀ ਸਾਹਿਬ ਨਹੀਂ ਜਾਂਦੇ, ਓਨਾ ਟਾਈਮ ਅੱਗੇ ਨਹੀਂ ਜਾ ਸਕਦੇ, ਤੇ ਟਾਈਮ ਸਿਰਫ ਪੰਜ ਵਜੇ ਦਾ ਹੀ ਸਾਡੇ ਕੋਲ ਜੀ। ਇਕੱਠਾ ਕਰਕੇ ਤੇ ਤੂੜੀ ਵਿੱਚ ਮਿਕਸ ਕਰਕੇ ਹੀ ਫੇਰ ਇੱਥੇ ਲੈ ਕੇ ਆਏ ਦੋ ਟਰਾਲੇ ਜੀ।
ਬਹੁਤ ਗਲਤ ਗੱਲ ਆ, ਤੁਸੀਂ ਦੇਖ ਸਕਦੇ ਹੋ ਜਿਹੜਾ ਵੇ ਇਹ ਕਿੰਨੇ ਤੋਂ?
ਕਿਲੋਮੀਟਰ ਤੋਂ ਤੁਰ ਕੇ ਆ ਰਹੇ ਆ ਜੀ। ਇੱਕ ਕਿਲੋਮੀਟਰ ਤੋਂ ਜੀ।
ਠੀਕ ਹੈ, ਠੀਕ ਹੈ। ਬਹੁਤ ਗਲਤ ਗੱਲ ਆ ਜੀ। ਆ ਤੁਸੀਂ ਅਹ, ਠੀਕ ਹੈ, ਜਿਹੜੇ ਸੇਵਾਦਾਰ ਆ ਬਠਿੰਡੇ ਤੋਂ ਚਾਰਾ ਲੈ ਕੇ ਆਏ ਆ ਪਸ਼ੂਆਂ ਵਾਸਤੇ, ਕਿਉਂਕਿ ਜਿਹੜਾ ਪਸ਼ੂਆਂ ਦਾ ਚਾਰਾ ਅੱਗੇ ਪਹੁੰਚ ਨਹੀਂ ਰਿਹਾ, ਤਾਂ ਇਹ ਤਾਂ ਨੌਜਵਾਨ ਆਪਦੇ ਸਿਰ ਤੇ ਬੋਰੀਆਂ ਚੁੱਕ ਕੇ ਅੱਗੇ ਜਿਹੜਾ ਪਸ਼ੂਆਂ ਵਾਸਤੇ ਚਾਰਾ ਪਹੁੰਚਾ ਰਹੇ ਆ। ਤਾਂ ਮੰਤਰੀ ਇੱਥੇ ਤਰਨ ਸੂਦ ਆਇਆ ਸੀਗਾ। ਆਮ ਜਨਤਾ ਵੀ ਜਾ ਰਹੀ ਆ ਕਿ ਮੰਤਰੀ ਸਾਹਿਬ ਇਕੱਲੇ ਜਾਂਦੇ ਆ ਜੀ?
ਹੁਣ ਤਾਂ ਮੰਤਰੀ ਸਾਹਿਬ ਵੀ ਜਾਂਦੇ ਸਾਡੇ ਸਾਹਮਣੇ ਤਾਂ।
ਅੱਛਾ ਜੀ। ਨਹੀਂ, ਆਮ ਜਨਤਾ ਚ- ਤੁਹਾਨੂੰ ਵੀ ਵੋਟ ਲੈ ਜਾਂਦੀ ਆ ਕਿ ਪ੍ਰਸ਼ਾਸਨ ਹੀ ਜਾ ਰਿਹਾ ਜੀ?
ਵੋਟ ਠੇਲ ਤੇ ਜਾਂਦੇ ਰਹੇ ਸਾਨੂੰ।
ਜਾਂਦੇ ਨੇ।
ਕਿਹੜਾ ਜਾਂਦਾ ਨਾ ਬੰਦਾ ਠੇਲ ਤੇ, ਉਹਨੇ ਠੇਲ ਤੇ ਜਾਂਦਾ ਰਹਿਣਾ।
ਹਾਂਜੀ,
ਆ ਸੜਕ ਤੋਂ ਉੱਤੋਂ ਜਾਂਦੇ ਰਹੇ।
ਠੀਕ ਹੈ ਜੀ। ਪਾਣੀ ਜਿਹੜਾ ਪਾਣੀ ਘਟਿਆ ਕਿ ਮੰਨ ਲਓ ਅੱਗੇ ਨੂੰ?
ਘਟਿਆ ਹੋਇਆ ਹੈ ਸਾਰਾ, ਗਿੱਠ ਡੇਢ ਹੀ ਹੈ।
ਠੀਕ ਹੈ।
ਉੱਤੋਂ ਵਾਲਾ ਵੋਟ ਹੋਰ ਵੱਖਰੀ ਪਾਈ ਜਾਂਦਾ ਮਾਲਕ।
ਹਾਂ, ਨਹੀਂ,
ਆਪ ਤਾਂ ਸਾਰੇ ਤੇ ਆਈ ਖੜੀ।
ਚਲੋ, ਵਾਹਿਗੁਰੂ ਅੱਗੇ ਕਰੋ ਅਰਦਾਸ ਵੀ।
ਅਰਦਾਸ ਕੀਤੀ, ਚੱਲੋ ਬਸ, ਜੀਮਾਂ ਦਾ ਫਾਇਦਾ ਹੋਇਆ ਹਰ ਦਾ।
ਹਾਂਜੀ।
ਹਰ ਜੀਮ ਦਾ ਫਾਇਦਾ ਹੋਇਆ।
ਪੂਰਾ ਜੀ।
ਠੀਕ ਹੈ।
ਜ਼ਿਲ੍ਹਾ ਬਠਿੰਡਾ ਤਾਂ ਅਸੀਂ ਸਾਈਲੇ ਲੈ ਕੇ ਆਏ ਹਾਂ।
ਠੀਕ ਹੈ।
ਪਸ਼ੂਆਂ ਖਾਤਰ ਚਾਰਾ ਤੇ ਕੁਝ ਜਲ ਦੀ ਸੇਵਾ ਲੈ ਕੇ ਆਏ ਹਾਂ ਤੇ ਕੁਝ ਰਾਸ਼ਨ ਆ ਜੀ ਆਪਣਾ ਸਾਰਾ।
ਤੇ
ਹੋ ਗਈ ਡੇਢ ਕੁ ਘੰਟਾ ਪਹੁੰਚਾ।
ਠੀਕ ਆ, ਤੁਹਾਨੂੰ ਪ੍ਰਸ਼ਾਸਨ ਨੇ ਅੱਗੇ ਨਹੀਂ ਜਾਣ ਦਿੱਤਾ ਜੀ?
ਇਹ ਤਾਂ ਹੈ ਜੀ, ਹੁਣ ਸਾਨੂੰ ਵੋਟਾਂ ਦੋ ਹੀ ਮਿਲੀਆਂ ਜੀ, ਕਿੱਥੇ ਸਾਨੂੰ ਦਸ ਵੋਟਾਂ ਮਿਲਦੀਆਂ ਸੀ, ਛੇਤੀ ਤੋਂ ਛੇਤੀ ਆਪਦਾ ਲਾ ਕੇ ਚਾਰ ਉਹ ਹੁੰਦੇ ਜੀ। ਹੁਣ ਇੱਥੇ ਖੜੇ ਆ ਜੀ, ਪੰਜ ਪੰਜ ਛੇ ਛੇ ਗੱਟੇ ਲੈ ਕੇ ਜਾ ਰਹੇ ਆ।
ਠੀਕ ਹੈ।
ਹਾਂਜੀ।
ਚਲੋ, ਬਹੁਤ ਵਧੀਆ ਤੁਹਾਡੀ ਜਿਹੜੀ ਸੇਵਾ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੁਹਾਡੇ ਤੇ।